ਸਾਰਿਆਂ ਨੂੰ। ਅੱਜ ਖੜੇ ਆ ਝੋੜਾਂ ਵਾਲੀ ਸੱਥ ਪਿੰਡ Gurusar ਵਿੱਚ। 15 ਅਗਸਤ ਦੀ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਹੋਵੇ ਤੇ ਅੱਜ 15 ਅਗਸਤ ਦੇ ਵਿਸ਼ੇ ਤੇ ਹੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਜੀ ਤਾਇਆ ਜੀ?
ਵਧੀਆ ਵਧੀਆ Sunny।
ਠੀਕ ਹੋ?
ਹਾਂ, ਪੂਰਾ ਵਧੀਆ।
15 ਅਗਸਤ ਦੀ ਤਾਂ ਤੁਸੀਂ ਕਿੰਨੀ ਕੁ ਮਤਲਬ ਗੱਲਬਾਤ, 15 ਅਗਸਤ ਸਮਝਦੇ ਹੋ?
ਹਾਂ ਹਾਂ, 15 ਅਗਸਤ।
ਕੀ 15 ਅਗਸਤ ਮਤਲਬ ਕੀ ਮਤਲਬ ਆ 15 ਅਗਸਤ ਦਾ?
15 ਅਗਸਤ 1947 ਨੂੰ ਜਿਹੜੀ ਸਾਨੂੰ ਇੱਥੇ ਆਜ਼ਾਦੀ ਮਿਲੀ ਹੈ।
ਹਾਂ, ਠੀਕ ਆ। ਇਹ ਆਜ਼ਾਦੀ ਤਾਇਆ ਕਿਵੇਂ ਮਿਲੀ ਆ?
ਆਜ਼ਾਦੀ ਸਾਡੇ ਸ਼ਹੀਦਾਂ ਨੇ, ਸਾਡੇ ਨੌਜਵਾਨਾਂ ਨੇ, ਸਾਡੇ ਲੋਕਾਂ ਨੇ ਇਕੱਠਾ ਹੋ ਕੇ ਸੰਘਰਸ਼ ਕੀਤਾ ਅੰਗਰੇਜ਼ਾਂ ਦੇ ਖਿਲਾਫ। ਅੰਗਰੇਜ਼ਾਂ ਤੋਂ ਫਿਰ ਉਹਨਾਂ ਨੂੰ ਕੁੱਟ ਮਾਰ ਕੇ ਜਿਹੜਾ ਇਹਨਾਂ ਨੇ ਬਾਹਰ ਕੱਢਿਆ ਤੇ ਸਾਨੂੰ ਸ਼ਹੀਦੀ ਦੇ ਕੇ ਫਿਰ ਆਜ਼ਾਦੀ ਮਿਲੀ ਹੈ, ਖੂਨ ਡੋਲ ਕੇ ਆਜ਼ਾਦੀ ਮਿਲੀ ਹੈ। ਤੇ ਹੁਣ ਸਾਨੂੰ ਜਿਹੜੀ ਆਜ਼ਾਦੀ ਅਸੀਂ ਜਿਹਦਾ ਨਿੱਘ ਮਾਣਦੇ ਹਾਂ, ਅੱਜ ਉਹ ਦਿਹਾੜਾ ਹੈ 15 ਅਗਸਤ 1947 ਮਿਲੀ।
ਇਹਦੇ ਚ ਤਾਇਆ ਜੀ ਸਾਰੇ ਹਿੰਦੁਸਤਾਨ ਦਾ ਯੋਗਦਾਨ ਸ਼ਹੀਦਾਂ ਵੀ, ਕਿਉਂਕਿ ਆਪਾਂ ਇਕੱਲੇ ਪੰਜਾਬ 'ਚ ਰਹਿੰਦੇ, ਇਕੱਲੇ ਪੰਜਾਬ ਦਾ ਨਾਂ ਨਹੀਂ ਲੈ ਸਕਦੇ, ਆਪਾਂ ਹਿੰਦੁਸਤਾਨੀ ਆ, ਫੇਰ ਪੰਜਾਬੀ ਆ।
ਹਾਂ, ਸਾਰੇ। ਹਾਂ ਹਾਂ, ਇਹ ਹਾਂਜੀ,
ਠੀਕ ਆ ਤਾਇਆ ਜੀ, ਇਹ ਗੱਲ ਸੱਚ ਆ।
ਠੀਕ ਹੈ ਜੀ।
ਤੇ ਇੱਕ ਚੀਜ਼ ਹੋਰ ਦੱਸ ਦੇਣ ਵੀ ਹਿੰਦੁਸਤਾਨ ਨੇ ਤਾਂ ਸ਼ਹੀਦੀਆਂ ਦਿੱਤੀਆਂ ਹੀ ਦਿੱਤੀਆਂ, ਪੰਜਾਬ ਦੀਆਂ ਜਿਹੜੀਆਂ ਸ਼ਹੀਦੀਆਂ ਸਾਰਿਆਂ ਨਾਲੋਂ ਜ਼ਿਆਦਾ ਤਾਇਆ ਜੀ।
ਹਾਂ ਸਰ, ਇਕੱਲੀ ਇੱਥੇ ਹੀ ਨਹੀਂ, ਜਿੰਨੇ ਵੀ ਸੰਘਰਸ਼ ਹੋਇਆ, ਜਿੰਨੇ ਵੀ ਯੁੱਧ ਹੋਇਆ, ਜਿੰਨੀਆਂ ਵੀ ਲੜਾਈਆਂ ਹੋਈਆਂ, ਸਭ ਤੋਂ ਵੱਧ ਪੰਜਾਬੀਆਂ ਦਾ, ਪੰਜਾਬ ਦਾ ਸਭ ਤੋਂ ਵੱਧ ਯੋਗਦਾਨ ਹੈ ਸ਼ਹੀਦੀਆਂ ਦੇਣ ਚ।
ਹਾਂਜੀ, ਠੀਕ ਆ, ਸ਼ਹੀਦੀਆਂ ਦੇ ਵਿੱਚ
93% ਤੱਕ ਸ਼ਹੀਦੀਆਂ ਜਿਹੜੀਆਂ ਪੰਜਾਬੀਆਂ ਦੇ ਨਾਂ।
ਪੰਜਾਬੀਆਂ ਨੇ ਦਿੱਤੀ ਆ।
ਹਾਂ,
ਇੱਕ ਤਾਇਆ ਮੈਂ ਇੱਕ ਗੱਲ ਹੋਰ ਵੀ ਇੱਕ ਆਪਣੇ ਫੌਜੀ ਭਰਾਵਾਂ ਨੂੰ ਕਹਿਣਾ ਚਾਹਣਾ। ਪਹਿਲਾਂ ਤਾਂ ਉਹਨਾਂ ਨੂੰ ਜੈ ਹਿੰਦ ਕਹਿਣਾ ਚਾਹਣਾ ਜੀ, ਫੌਜੀ ਭਰਾ ਜੋ ਵੀ ਸਾਨੂੰ ਸੁਣਦੇ ਆ, ਵੀ ਮਹਾਰਾਜ ਤੁਹਾਨੂੰ ਤੰਦਰੁਸਤੀ ਬਖਸ਼ੇ, ਵੀ ਸਾਨੂੰ ਅਸੀਂ ਅੱਜ ਸੌਂਨੇ ਆ ਨਾ ਘਰੇ ਚੈਨ ਨਾਲ, ਸਭ ਤੋਂ ਵੱਡਾ ਸਹਿਯੋਗ ਬਈ ਤੁਹਾਡਾ ਜੀ। ਤੇ ਫੌਜੀ ਭਰਾਵਾਂ ਜਿਹੜੇ ਸਿੱਖ ਫੌਜੀ ਆ, ਉਹ ਸਭ ਤੋਂ ਪਹਿਲਾਂ ਅੱਗੇ ਅੱਗੇ ਹੁੰਦੇ ਆ, ਤਾਂ ਇਹ ਗੱਲ ਸੱਚ ਆ?
ਸੱਚ ਹੈ Sunny। ਗੱਲ ਕੀ ਹੈ ਵੀ ਜਿਹੜਾ ਸਾਨੂੰ ਸਿੱਖ ਧਰਮ ਨੇ ਜਾਂ ਸਾਨੂੰ ਗੁਰਬਾਣੀ ਨੇ ਜਾਂ ਸਾਨੂੰ ਧਾਰਮਿਕ ਵਿਸ਼ਿਆਂ ਤੇ ਜਿਹੜੇ ਲੋਕ ਬੋਲਦੇ ਆ, ਉਹਨਾਂ ਨੇ ਪ੍ਰੇਰਿਤ ਕੀਤਾ ਵੀ ਤੁਸੀਂ ਘੱਟੋ ਘੱਟ ਜਿਹੜੇ ਪੰਜਾਬੀ ਹੈ ਉਹ ਸੱਚ ਤੇ ਖੜਨਾ ਹੈ, ਲੜਨਾ ਹੈ, ਸੰਘਰਸ਼ ਕਰਨਾ ਹੈ, ਕੁਝ ਵੀ ਕਰਨਾ ਹੈ, ਤੁਸੀਂ ਦਲੇਰੀ ਨਾਲ, ਹਿੰਮਤ ਨਾਲ ਉਹ ਸਾਰਾ ਕੁਝ ਕਰਨਾ ਹੈ। ਇਸ ਕਰਕੇ ਜਿਹੜੀ ਸਿੱਖਾਂ ਦੀ ਕੌਮ ਇੱਕ ਇਹੋ ਜਿਹੀ ਬਣ ਗਈ ਜਿਹਨੂੰ ਸ਼ੇਰਾਂ ਦੀ ਕੌਮ ਵੀ ਕਿਹਾ ਜਾਂਦਾ ਹੈ। ਉਹ ਸ਼ੇਰਾਂ ਦੀ ਕੌਮ ਕਰਕੇ ਇਹ ਬਹਾਦਰ ਗਿਣੇ ਜਾਂਦੇ ਆ। ਬਹਾਦਰ ਕਰਕੇ ਸਭ ਤੋਂ ਵੱਧ ਅਗਵਾਈ ਤੇ ਜੋ ਲੜਾਈ ਲੜਦੇ ਆ, ਇਹ ਸਿੱਖ ਲੜਦੇ ਆ।
ਇੱਕ ਤਾਂ ਜੀ ਇੱਕ ਸਿੱਖ ਤੇ ਤੂੰ ਗੱਲ ਕੀਤੀ ਹੈ, ਸਿੱਖ ਪੰਥ ਦੀ ਮੈਂ ਗੱਲ ਕਰਨਾ ਚਾਹਣਾ।
ਦਸਵੇਂ ਗੁਰੂ ਸੀ, ਬਹੁਤ ਹੀ ਤਕੜੇ, ਮਤਲਬ ਬਹਾਦਰ। ਉਹਨਾਂ ਨੇ ਇੱਕ ਇੱਕ ਬੰਦੇ ਨਾਲ 1.25 ਲੱਖ ਲੜਾਤਾ ਸੀ। ਉਹਦੀ ਗੱਲ ਤੇ ਤੁਸੀਂ ਦੱਸੋ ਜੀ, ਚਾਨਣਾ ਪਾਓ ਜੀ।
ਜਿਹੜਾ ਉਦੋਂ ਦਾ ਸਿੱਖ ਘੱਟ ਗਿਣਤੀ ਦੇ ਵਿੱਚ ਸੀ, ਜਿਹੜੀ ਮੁਸਲਮਾਨ ਤਬਕਾ ਕਰ ਲਓ ਜਾਂ ਰਾਜੇ ਸੀ, ਇਹ ਬਹੁ ਗਿਣਤੀ ਸੀ।
ਕੋਈ ਵੀ ਲਾ ਲਓ, ਰਾਜੇ ਸੀ। ਬਹੁਤ ਗਿਣਤੀ ਸੀ।
ਸਿੱਖਾਂ ਦੀ ਤਾਦਾਦ ਘੱਟ ਹੋਣ ਕਰਕੇ ਸਿੱਖਾਂ ਨੇ ਆਪਦੇ ਬੋਲਬਾਲੇ 'ਚ ਹੀ ਫਰਕ ਪਾ ਲਿਆ।
ਠੀਕ ਆ।
ਬੋਲਬਾਲੇ, ਹੁਣ ਗੁਰੂ ਗੋਬਿੰਦ ਸਿੰਘ ਨੇ ਜਿੰਨਾ ਕੋਈ ਗੱਲ ਕਰਦੇ ਆ ਨਾ, ਤੇ ਉਹ ਜੇ ਸਿੱਖਾਂ ਦੇ ਬੋਲਬਾਲੇ 'ਚ ਗੱਲ ਕਰੀਏ ਤਾਂ ਆਪਾਂ ਨੂੰ ਵੀ ਬਹੁਤ ਘੱਟ ਸਮਝ ਆਊ।
ਠੀਕ ਆ।
ਗੁਰੂ ਗੋਬਿੰਦ ਸਿੰਘ ਨੇ ਆਖਿਆ ਵੀ 1.25 ਲੱਖ ਸੇ ਇੱਕ ਲੜਾਊਂ ਤਬੀ ਗੋਬਿੰਦ ਸਿੰਘ ਨਾਮ ਕਹਾਊਂ। ਹੁਣ ਵੇਖਣ ਨੂੰ ਤਾਂ ਵੀ 1.25 ਲੱਖ ਨਾਲ ਇੱਕ ਬੰਦਾ ਲੜੂ।
ਠੀਕ ਆ।
ਨਹੀਂ, ਉਹਨਾਂ ਦੇ ਬੋਲਬਾਲੇ 1.25 ਲੱਖ ਨੂੰ ਇੱਕ ਇੱਕ ਹੀ ਗਿਣਿਆ ਸੀ।
ਬਈ ਕਹਿਣ ਦਾ ਮਤਲਬ ਹੌਸਲੇ ਬੜੇ ਬੁਲੰਦ ਸੀ।
ਹੌਸਲੇ
ਬਈ ਹੌਸਲੇ ਜਦੋਂ ਬੁਲੰਦ ਹੋਣ ਨਾ, ਉਦੋਂ ਕਹਿਣ ਦਿੰਦਾ ਭਾਈ ਜਿੰਨੇ ਮਰਜ਼ੀ ਆ ਜਾਓ।
ਹਾਂ, ਹਾਂ।
ਹੌਸਲੇ ਬੁਲੰਦ ਸੀ।
ਇੱਕ ਇਹਨਾਂ ਦੀ ਫਿਰ ਜਿਹੜੀ, ਚਲੋ ਆਪਾਂ ਆਜ਼ਾਦੀ ਦੀ ਗੱਲ ਕਰਦੇ ਵੀ ਸਿੱਖਾਂ ਦੀ ਜਿਹੜੀ ਲੜਾਈ ਦਾ ਢੰਗ ਹੈ, ਉਹ ਵੀ ਲਹਿਦਾ ਹੈ।
ਲਹਿਦਾ।
ਹਾਂ, ਦੂਜਿਆਂ ਵਾਂਗੂ ਬੰਦੂਕਾਂ ਚੱਕ ਕੇ ਜਾਂ ਉਹ ਨਹੀਂ ਚੱਲਦਾ।
ਠੀਕ ਆ।
ਇਹਨਾਂ ਦਾ ਤਲਵਾਰਾਂ ਤਲਵੂਰਾਂ ਨਾਲ, ਬਰਛਿਆਂ ਨਾਲ ਜਦੋਂ ਇਹ ਲੜਾਈ ਕਰਦੇ, ਅੱਧੇ ਤਾਂ ਉਹ ਡਰ ਜਾਂਦੇ ਵੀ ਇਹ ਮਾਰਨਗੇ ਕਿੱਥੇ।
ਠੀਕ ਆ।
ਠੀਕ ਹੈ ਨਾ? ਇਸ ਕਰਕੇ ਜਿਹੜਾ ਸਿੱਖਾਂ ਦਾ ਤਾਂ ਵੱਧ ਯੋਗਦਾਨ ਹੈ, ਪੰਜਾਬੀਆਂ ਦਾ ਉਦੋਂ ਵੱਧ, ਹਿੰਦੁਸਤਾਨ ਦਾ ਸਾਰਿਆਂ ਦਾ ਰਲਵਾਂ ਮਿਲਵਾਂ ਉਹ ਯੋਗਦਾਨ ਹੈ ਆਜ਼ਾਦੀ ਦੇ ਵਿੱਚ।
ਭਾਈ, ਤੁਹਾਨੂੰ 1 ਮਿੰਟ ਵਾਸਤੇ ਖੜਾ ਹੋਣਾ ਪਊ, ਸਾਰੀ ਸੰਗਤ ਨੂੰ ਖੜੇ ਹੋ, ਜੋ ਵੀ ਸ਼ਹੀਦ ਹੋਏ ਆ ਉਹਨਾਂ ਵਾਸਤੇ 2 ਮਿੰਟ ਵਾਸਤੇ ਜੀ ਅਰਦਾਸ ਕਰੋ, ਮਹਾਰਾਜ ਉਹਨਾਂ ਦੇ ਜਿਹੜੇ ਆਤਮਾ ਨੂੰ ਸ਼ਾਂਤੀ ਦੇਵੇ। ਅੰਕਲ ਜੀ, ਖੜੇ ਹੋ ਜਾਓ। ਸਾਰਿਆਂ ਨੂੰ ਬਈ 15 ਅਗਸਤ ਦੀ ਬਹੁਤ ਬਹੁਤ ਵਧਾਈ ਹੋਵੇ। ਮੈਂ ਤੇ ਬਲਕਾਰ, ਬਾਕੀ ਸਾਡੇ ਨਾਲ ਸੰਗਤ ਸਾਰੀ ਬੈਠੀ ਆ, ਸਾਰੇ 15 ਅਗਸਤ ਦੀ ਤੁਹਾਨੂੰ ਬਹੁਤ ਬਹੁਤ ਵਧਾਈ ਦਿੰਨੇ ਆ। ਜੇ ਕੋਈ ਸਾਤੋਂ ਵੱਧ ਘੱਟ ਗੱਲ ਹੋਈ ਤਾਂ ਅਸੀਂ ਮਾਫੀ ਵੀ ਚਾਹੁੰਦੇ ਆ, ਪਰ ਅਸੀਂ ਜਿੰਨੀ ਗੱਲ ਕਰਦੇ ਆ, ਅਸੀਂ ਤੋਲ ਕੇ ਕਰਦੇ ਆ ਜੀ, ਅਸੀਂ ਫਾਲਤੂ ਨਹੀਂ ਬੋਲਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।